ਤੌਰ ਤੇ ਲੱਗੇ ਹੋਏ ਇੰਸਟਰਕਟਰ ਹਾਂ, ਜਿਨ੍ਹਾਂ ਨੂੰ ਤਕਰੀਬਨ ਪੰਦਰਾਂ ਤੋਂ ਵੀਹ ਵੀਹ ਸਾਲ ਹੋ ਗਿਆ ਸੇਵਾਵਾਂ ਕਰਦੇ ਨੂੰ। ਸਾਨੂੰ ਕਿਸੇ ਪ੍ਰਕਾਰ ਦਾ ਕੋਈ ਭੱਤਾ, ਕੋਈ ਰੈਗੂਲਰ ਹੋਰ ਸਾਨੂੰ ਬੈਨੀਫਿਟ ਨਹੀਂ ਦਿੱਤਾ ਜਾਂਦਾ, ਉਲਟਾ ਸਾਡੇ ਨਾਲ ਸ਼ੋਸ਼ਣ ਕੀਤਾ ਜਾਂਦਾ। ਸਾਨੂੰ ਪੰਦਰਾਂ ਹਜ਼ਾਰ ਰੁਪਏ ਉੱਕਾ ਪੁੱਕਾ ਤਨਖਾਹ ਤੇ ਕੰਮ ਕਰਨਾ ਪੈ ਰਿਹਾ ਬਹੁਤ ਲੰਮੇ ਸਮੇਂ ਤੋਂ, ਤੇ ਸਾਨੂੰ ਜਦ ਚਾਹੁੰਦੇ ਆ ਰਿਲੀਵ ਕਰ ਦਿੱਤਾ ਜਾਂਦਾ ਤੇ ਜਦ ਚਾਹੁੰਦੇ ਸਾਨੂੰ ਜੁਆਇਨ ਕਰਾ ਕਰਾ ਲਿਆ ਜਾਂਦਾ। ਸਾਨੂੰ ਅੱਜ ਕੰਮ ਕਰਦਿਆਂ ਨੂੰ ਸਾਡੇ ਬਹੁਤ ਸਾਥੀ ਜਿਹੜੇ ਓਵਰੇਜ ਵੀ ਹੋ ਚੁੱਕੇ ਆ, ਕਿਉਂਕਿ ਵੀਹ ਵੀਹ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ। ਕਾਫੀ ਲੰਮੇ ਸਮੇਂ ਤੋਂ ਸਾਡੀ ਇਹੀ ਡਿਮਾਂਡ ਸੀ, ਕੋਈ ਬੜੀ ਵੱਡੀ ਡਿਮਾਂਡ ਨਹੀਂ ਸੀ ਵੀ ਸਾਨੂੰ ਜਿਹੜੀ ਆ ਸੇਵਾ ਸੁਰੱਖਿਆ ਪ੍ਰਦਾਨ ਕੀਤੀ ਜਾਵੇ ਤਾਂ ਜੋ ਅਸੀਂ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ, ਜੂਨ ਗੁਜ਼ਾਰਾ ਸੌਖੇ ਢੰਗ ਨਾਲ ਕੀਤਾ ਜਾ ਸਕੇ ਅਤੇ ਸਾਨੂੰ ਬੇਸਿਕ ਪੇ ਜਿੰਨੀ ਸਾਡੀ ਬਣਦੀ ਹੈ ਪੈਂਤੀ ਹਜ਼ਾਰ ਕੁਛ, ਉਹ ਸਾਨੂੰ ਦਿੱਤੀ ਜਾਵੇ। ਪਰ ਸਰਕਾਰ ਸਾਡੇ ਨਾਲ ਵਾਅਦਾ ਹੀ ਕਰਦੀ ਰਹੀ ਹੈ। ਸਾਨੂੰ ਹਰੇਕ ਵਾਰੀ ਮੀਟਿੰਗ ਦੇ ਵਿੱਚ ਘੱਟੋ ਘੱਟ ਸਾਡੀਆਂ ਪੰਦਰਾਂ ਤੋਂ ਵੀਹ ਮੀਟਿੰਗਾਂ, ਪੈਨਲਾਂ ਮੀਟਿੰਗਾਂ, ਚੀਮਾ ਸਾਹਿਬ ਨਾਲ ਮੀਟਿੰਗਾਂ, ਹਰਜੋਤ ਬੈਂਸ ਜੀ ਨਾਲ ਮੀਟਿੰਗਾਂ ਹੋ ਚੁੱਕੀਆਂ, ਜਿਹਦੇ ਵਿੱਚ ਸਾਨੂੰ ਭਰੋਸਾ ਦਿੱਤਾ ਜਾਂਦਾ ਵੀ ਤੁਹਾਡਾ ਅਸੀਂ ਕੰਮ ਕਰਦੇ ਪਏ ਆ, ਤੁਹਾਡੀ ਫਾਈਲ ਤਿਆਰ ਹੋਈ ਪਈ ਆ। ਅੱਜ ਤਕਰੀਬਨ ਦੋ ਮਹੀਨੇ ਹੋ ਗਏ ਆ, ਸਾਡੀਆਂ ਛੱਬੀ ਤਰੀਕ ਨੂੰ ਮੀਟਿੰਗ ਸੀ ਦੋ ਮਹੀਨੇ ਪਹਿਲਾਂ, ਉਸ ਤੋਂ ਬਾਅਦ ਉਨੱਤੀ ਨੂੰ ਫਿਰ ਸਾਡੀ ਮੀਟਿੰਗ ਹੋਈ ਪੰਜਾਬ ਭਵਨ ਦੇ ਵਿੱਚ। ਉਹਦੇ ਵਿੱਚ ਸਾਡੀ ਫਾਈਲ ਬਿਲਕੁਲ ਰੈਡੀ ਹੋ ਚੁੱਕੀ ਸੀ ਬਣ ਕੇ, ਜਿਹਦੇ ਵਿੱਚ ਸਾਡੀ ਤਨਖਾਹ 'ਚ ਵਾਧਾ, ਸਾਨੂੰ ਛੁੱਟੀਆਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਛੁੱਟੀਆਂ, ਲੇਡੀਜ਼ ਨੂੰ ਜਣੇਪਾ ਛੁੱਟੀ ਤੇ ਸਾਨੂੰ ਅਠਵੰਜਾ ਸਾਲ ਤੱਕ ਸੇਵਾ ਸੁਰੱਖਿਆ ਮਿਲਣੀ ਸੀ। ਪਰ ਅੱਜ ਢਾਈ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਸਾਡੇ ਨਾਲ ਸ਼ੋਸ਼ਣ ਕੀਤਾ ਜਾ ਰਿਹਾ। ਸਾਡੇ ਕੋਲ ਸਾਥੀਆਂ ਨੇ ਟੇਢਾ ਵੀ ਬੰਦ ਕਰ ਦਿੱਤੀਆਂ ਗਈਆਂ ਤਾਂ ਜੋ ਉਹਨਾਂ ਨੂੰ ਘਰੇ ਤੋਰ ਦਿੱਤਾ ਜਾਵੇ, ਜਿਸ ਦੇ ਫਲਸਰੂਪ ਸਾਨੂੰ ਆਪਣੀ ਆਵਾਜ਼ ਦੁਬਾਰਾ ਸਰਕਾਰ ਤੱਕ ਪਹੁੰਚਾਉਣ ਵਾਸਤੇ ਬਹੁਤ ਸਮਾਂ ਅਸੀਂ ਇਹਨਾਂ ਤੋਂ ਮੀਟਿੰਗਾਂ ਵੀ ਮੰਗੀਆਂ ਲਿਖਤੀ ਰੂਪ 'ਚ, ਪਰ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ, ਜਿਸ ਦੇ ਕਰਕੇ ਹਰਾਸ ਹੋਣ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ, ਯੂਨੀਅਨ ਨੇ ਸਾਰੇ ਮੈਂਬਰਾਂ ਨੇ ਫੈਸਲਾ ਕੀਤਾ ਕਿ ਰੋਸ ਪ੍ਰਦਰਸ਼ਨ ਕਰਨੇ ਚਾਹੀਦੇ ਆ। ਹੁਣ ਇਹ ਜਿਹੜੀ ਰੋਸ ਪ੍ਰਦਰਸ਼ਨ ਦੀ ਲਹਿਰ ਆ ਲਗਾਤਾਰ ਪੰਜਾਬ 'ਚ ਚੱਲੇਗੀ।
S T C T S ਤੇ ਕੰਟਰੈਕਟ ਇੰਸਟਰਕਟਰ ਯੂਨੀਅਨ ਜਿਹੜੇ I T I ਦੇ ਵਿੱਚ ਇੱਕ ਕੱਚੇ ਇੰਸਟਰਕਟਰ ਤੌਰ ਤੇ ਕੰਮ ਕਰਦੇ ਆ। ਅਸੀਂ ਜਿਹੜਾ ਵਾ ਵਾਰ-ਵਾਰ ਸਰਕਾਰ ਨੂੰ, ਜਦੋਂ ਦੀ ਇਹ ਸਰਕਾਰ ਬਣੀ ਆ ਸਾਢੇ ਤਿੰਨ ਸਾਲ ਤੋਂ ਹੀ ਅਸੀਂ ਇਹਨਾਂ ਦੇ ਜਿਹੜੇ ਆ ਪਿੱਛੇ ਆਉਂਦੇ ਰਹੇ ਆ। ਧਰਨੇ ਪ੍ਰਦਰਸ਼ਨ ਕਰਨ ਤੋਂ ਬਾਅਦ ਸਾਨੂੰ ਮੀਟਿੰਗਾਂ ਵੀ ਮਿਲਦੀਆਂ ਰਹੀਆਂ। ਇਸ ਤੋਂ ਇਲਾਵਾ ਕਿ ਅਸੀਂ ਸੀਐਮ ਸਾਹਿਬ ਨਾਲ ਵੀ ਦੋ ਤਿੰਨ ਵਾਰ ਜਿਹੜੀਆਂ ਉਹਨਾਂ ਦੇ ਨਾਲ ਵੀ ਸਾਡੀਆਂ ਮੀਟਿੰਗਾਂ ਤਿੰਨ ਵਾਰ ਹੋ ਚੁੱਕੀਆਂ, ਮੈਡਮ ਗੁਰਪ੍ਰੀਤ ਜੀ ਉਹਨਾਂ ਨਾਲ ਵੀ ਮੀਟਿੰਗਾਂ ਹੋ ਚੁੱਕੀਆਂ। ਹੋਰ ਤੇ ਹੋਰ ਸਾਡੀ ਜਿਹੜੀ ਆ ਆਪਣੇ ਇਹਨਾਂ ਦੇ ਚੀਮਾ ਸਾਹਿਬ ਹੁਣਾਂ ਨਾਲ ਵੀ ਜਿਹੜੀ ਵਾਰ-ਵਾਰ ਮੀਟਿੰਗ ਹੋ ਚੁੱਕੀ ਆ।
ਤੇ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਪਹੁੰਚੇ ਪ੍ਰਦਰਸ਼ਨ?
ਤਕਰੀਬਨ ਸਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚੋਂ ਇੱਥੇ ਪਹੁੰਚੇ ਹੈਗੇ, ਪੂਰੇ ਆਲ ਪੰਜਾਬ ਦੇ ਹੀ ਆਏ ਆ ਜੀ ਇੱਥੇ।
ਜਿਹੜੇ ਅਗਲੇ ਰੋਜ਼ ਨੇ ਜਿਹੜੇ ਮੰਤਰੀਆਂ ਦੇ
ਸਰ ਇਹ ਅਗਲਾ ਸਾਡੀ ਜਿਹੜਾ ਪਲੈਨਿੰਗ ਹੈਗੀ ਆ, ਇੱਕ ਤੇ ਦੇਖੋ ਐਡਮਿਸ਼ਨਾਂ ਚੱਲਦੀਆਂ ਪਈਆਂ, ਅਸੀਂ ਐਡਮਿਸ਼ਨਾਂ ਦਾ ਵੀ ਪੂਰਨ ਤੌਰ ਤੇ ਬਾਈਕਾਟ ਕਰਾਂਗੇ। ਅੱਗੇ ਪੇਪਰ ਆ ਰਹੇ ਬੱਚਿਆਂ ਦੇ, ਅਸੀਂ ਪੇਪਰਾਂ 'ਚ ਵੀ ਡਿਊਟੀਆਂ ਨਿਭਾਵਾਂਗੇ। ਜਦੋਂ ਸਾਡਾ ਭਵਿੱਖ ਨਹੀਂ ਸੰਵਰ ਰਿਹਾ ਤੇ ਅੱਗੇ ਬੱਚਿਆਂ ਦਾ ਭਵਿੱਖ ਵੀ ਕੀ ਸੰਵਰੂਗਾ? ਜਦੋਂ
ਅੱਜ ਦਾ ਅਗਲਾ ਐਕਸ਼ਨ ਕੀ ਹੋਊਗਾ ਜੀ?
ਅੱਜ ਦਾ ਅੱਗੇ ਅਸੀਂ ਹੁਣ ਜਿਹੜੇ ਆ ਰੋਸ ਪ੍ਰਦਰਸ਼ਨ ਕਰਦੇ ਹੋਏ ਤੇ ਅੱਗੇ ਜਿਹੜੇ ਆ ਮੰਤਰੀ ਸਾਹਿਬ ਦੀ ਜਿਹੜੇ ਆਫਿਸ ਹੈਗਾ, ਆਫਿਸ ਦੇ ਅੱਗੇ ਬੈਠ ਕੇ ਜਿਹੜਾ ਵਾ ਉੱਥੇ ਧਰਨਾ ਪ੍ਰਦਰਸ਼ਨ ਜਿਹੜਾ ਵਾ ਉਹ ਲਗਾਵਾਂਗੇ।
ਸਾਡੀਆਂ ਮੰਗਾਂ ਇਹੀ ਨੇ ਸਰ ਕਿ ਕੀ ਕਹਿੰਦੇ ਸਾਨੂੰ ਕਿੰਨੇ ਟਾਈਮ ਤੋਂ ਕੀ ਕਹਿੰਦੇ ਲਾਰੇ 'ਚ ਲਗਾਇਆ ਜਾ ਰਿਹਾ, ਮੀਟਿੰਗਾਂ ਤੇ ਮੀਟਿੰਗਾਂ ਦਿੱਤੀਆਂ ਜਾ ਰਹੀਆਂ, ਬਟ ਸਾਡਾ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ, ਮਤਲਬ ਲਾਰੇ ਹੀ ਲਗਾਏ ਜਾ ਰਹੇ ਆ। ਤਾਂ ਸਾਡੀਆਂ ਮੰਗਾਂ ਇਹੀ ਨੇ ਵੀ ਸਾਨੂੰ ਪੱਕੇ ਕੀਤਾ ਜਾਵੇ, ਡਿਪਾਰਟਮੈਂਟ ਦੇ ਅੰਡਰ ਕੀਤਾ ਜਾਵੇ ਤੇ ਸਾਨੂੰ ਵੀ ਕੀ ਕਹਿੰਦੇ ਆ ਰੈਗੂਲਰ ਇੰਸਟਰਕਟਰ ਦੇ ਵਾਂਗੂ ਜੋ ਵੀ ਬੈਨੀਫਿਟਸ ਨੇ ਉਹ ਦਿੱਤੇ ਜਾਣ।
ਜੇ ਅਸੀਂ ਮਤਲਬ ਕੋਈ ਛੁੱਟੀ ਵੀ ਕਰ ਲੈਂਦੇ ਹਾਂ ਤਾਂ ਸਾਡੀ ਸੈਲਰੀ ਕੱਟੀ ਜਾਂਦੀ ਆ, ਤਾਂ ਮਤਲਬ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਲਾਭ ਨਹੀਂ ਦਿੱਤਾ ਜਾ ਰਿਹਾ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਸਰ, ਮੈਨੂੰ ਤਾਂ ਹੋ ਗਏ ਤਿੰਨ ਚਾਰ ਸਾਲ।
ਬਾਕੀ ਦੇ ਜਿਹੜੇ ਤੁਹਾਡੇ
ਬਾਕੀਆਂ ਦੇ ਨੂੰ ਨਾ ਹੋ ਗਿਆ ਪੰਦਰਾਂ ਸਾਲ ਤੋਂ ਉੱਪਰ ਵੀ ਨੇ, ਕਈ ਓਵਰ ਏਜ ਹੋ ਚੁੱਕੇ ਨੇ, ਤੇ ਉਹਨਾਂ ਦੇ ਬਾਰੇ ਵੀ ਸੋਚਿਆ ਜਾਵੇ।
ਜਦੋਂ ਤੁਹਾਡੀ ਭਰਤੀ ਹੋਈ ਸੀ, ਉਦੋਂ ਤੁਹਾਡੇ ਤੇ ਜਿਹੜੇ ਰੂਲ ਸੀਗੇ, ਅਹ, ਕਾਨੂੰਨ ਸੀਗੇ ਜਿਹੜੇ ਬਣਦੇ ਸੀਗੇ, ਉਹ ਨਹੀਂ ਲਾਗੂ ਹੋਏ?
ਨਹੀਂ ਸਰ।
ਕੱਚੇ ਕਹਿ ਕੇ ਭਰਤੀ ਕੀਤਾ ਗਿਆ?
ਹਾਂਜੀ, ਕੱਚੇ ਕਹਿੰਦੇ ਆ ਤੇ ਸਾਨੂੰ ਗੈਸਟ ਫੈਕਲਟੀ ਬੋਲਿਆ ਜਾਂਦਾ, ਜਦਕਿ ਗੈਸਟ ਫੈਕਲਟੀ ਦਾ ਮਤਲਬ ਤਾਂ ਇਹ ਹੁੰਦਾ ਕਿ ਗੈਸਟ ਸਿਰਫ ਥੋੜੇ ਟਾਈਮ ਦੇ ਲਈ ਹੁੰਦਾ ਆ, ਤੇ ਮਤਲਬ ਸਾਨੂੰ ਕੰਟਰੈਕਚੁਅਲ ਦੇ ਵਿੱਚ ਨਹੀਂ ਕਾਊਂਟ ਕੀਤਾ ਜਾਂਦਾ। ਜਦੋਂ ਵੀ ਡਿਪਾਰਟਮੈਂਟ ਦੇ ਵਿੱਚ ਜਾਈਦਾ ਹੈ ਤਾਂ ਉਹ ਸਾਨੂੰ ਗੈਸਟ ਫੈਕਲਟੀ ਦੇ ਨਾਮ ਤੋਂ ਹੀ ਬੋਲਦੇ ਆ ਕਿ ਤੁਸੀਂ ਗੈਸਟ ਫੈਕਲਟੀ ਹੋ, ਜਦ ਕਿ ਇਹ ਉਹਨਾਂ ਨੂੰ ਵੀ ਸ਼ਾਇਦ ਨਹੀਂ ਪਤਾ ਕਿ ਗੈਸਟ ਫੈਕਲਟੀ ਦਾ ਮਤਲਬ ਕੀ ਹੁੰਦਾ ਆ। ਗੈਸਟ ਫੈਕਲਟੀ ਸਿਰਫ ਥੋੜੇ ਟਾਈਮ ਲਈ ਹੁੰਦੇ ਆ, ਜਦ ਕਿ ਅਸੀਂ ਕੀ ਕਹਿੰਦੇ ਪੂਰੀ ਸਾਢੇ ਅੱਠ ਨੌ ਘੰਟੇ ਦੀ ਡਿਊਟੀ ਕਰਦੇ ਹਾਂ।
ਇਹ ਤੁਹਾਡੇ ਜਿਹੜੇ ਨਾਲ
ਜੀ ਸਰ, ਵੱਧ ਵੀ ਹੋ ਚੁੱਕੇ ਨੇ ਕਈਆਂ ਨੂੰ, ਤੇ ਉਹ ਪੰਦਰਾਂ ਹਜ਼ਾਰ ਤੇ ਹੀ ਬੈਠੇ ਨੇ। ਸਾਨੂੰ ਤਾਂ ਚਲੋ ਹਲੇ ਫਿਰ ਵੀ ਤਿੰਨ ਸਾਲ ਹੀ ਹੋਏ ਆ, ਤੇ ਸਾਡੇ ਤੋਂ ਪਹਿਲਾਂ ਜਿਹੜੇ ਸੀਨੀਅਰ ਬੈਠੇ ਨੇ ਉਹਨਾਂ ਨੂੰ ਪੰਦਰਾਂ ਪੰਦਰਾਂ ਸਾਲ ਹੋ ਗਏ ਨੇ। ਕੁਛ ਕੁ ਓਵਰ ਏਜ ਹੋਣ ਦੇ ਨਾਲ ਕੁਛ ਕੁ ਸਾਡੇ ਜਿਹੜੇ ਸਾਥੀ ਨੇ ਉਹ ਰਿਟਾਇਰ ਵੀ ਹੋ ਚੁੱਕੇ ਨੇ।
ਰਿਟਾਇਰ ਦੇ ਜਿਹੜੇ ਬੈਨੀਫਿਟ?
ਕਿਸੇ ਵੀ ਤਰ੍ਹਾਂ ਦਾ ਕੋਈ ਬੈਨੀਫਿਟ ਨਹੀਂ ਦਿੱਤਾ ਜਾਂਦਾ, ਈਵਨ ਕਿ ਸਾਡਾ ਸ਼ੋਸ਼ਣ ਕੀਤਾ ਜਾਂਦਾ ਆ। ਹੁਣ ਇਹ ਆ ਵੀ ਕੀ ਕਹਿੰਦੇ ਆ, ਸਰਕਾਰ ਨੇ ਸਾਡੇ ਨਾਲ ਦੇ ਸਾਥੀਆਂ ਦੀ ਕੁਛ ਕੁ ਟਰੇਡਾਂ ਨੇ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਨੇ। ਅਸੀਂ ਚਾਹੁੰਦੇ ਕਿ ਸਾਡੇ ਸਾਥੀਆਂ ਦੀ ਜਿਹੜੀਆਂ ਟਰੇਡਾਂ ਨੇ ਵਾਪਸ ਚਲਾਈਆਂ ਜਾਣ। ਇਹਨਾਂ ਟਰੇਡਾਂ ਬੰਦ ਕਰਤੀਆਂ ਤੇ ਉਹਨਾਂ ਦਾ ਜਿਹੜਾ ਰੋਜ਼ਗਾਰ ਆ ਉਹ ਖੋਹ ਲਿੱਤਾ ਗਿਆ ਹੈ।